ਮੈਂ ਪੂਰਾ ਪੰਗੇਬਾਜ਼ ਹਾਂ, ਹਾਂਜੀ, ਪੂਰਾ ਪੰਗੇਬਾਜ਼।
ਹਨਾ? ਮੰਨਦੇ ਹੋ?
ਮੈਂ ਤੇ ਆਪ ਮੈਂ ਮਤਲਬ ਸ਼ੁਰੂ ਤੋਂ, ਮੈਂ ਜਦੋਂ ਕਾਲਜ ਪੜ੍ਹਦਾ ਸੀ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਤੂੰ ਇਹ ਚੋਂ ਕਿਉਂ ਲੈਣਾ।
ਹਾਂ ਹਾਂ,
ਹੁਣ ਨਾਨਸਰੀਆਂ ਨੇ ਮੇਰੇ ਤੇ ਤੇਰਾਂ ਰੇਟਾਂ ਪਾਈਆਂ। ਇੱਕ ਗੁਰਪਾਲ ਸਿੰਘ ਹੰਸਰਾ ਨਾਂ ਦਾ ਬੰਦਾ ਵਾ, ਉਹ ਅਮਰੀਕਾ ਬੈਠਾ, ਗੱਲ ਕੱਖ ਨਹੀਂ।
ਅੱਛਾ, ਹਾਂ
ਮੈਂ ਤੇ ਸਵਾਲ ਉਠਾਇਆ ਸੀ ਇਹੋ ਹੀ, ਮੈਂ ਕਿਹਾ ਸਿਰਫ ਨਾਨਕਸਰ ਭਗਤੀ ਦਾ ਘਰ ਕਿਉਂ ਆ?
ਹਾਂ ਹਾਂ, ਹੂੰ
ਚਮਕੌਰ ਸਾਹਿਬ ਜਿਹਨੂੰ ਅੱਲਾ ਯਾਰ ਖਾਂ ਜੋਗੀ ਕਹਿੰਦਾ, ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲਈ, ਜਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲਈ।
ਹੂੰ ਯਾ
ਚਮਕੌਰ ਸਾਹਿਬ ਨੂੰ ਤੁਸੀਂ ਕਦੀ ਭਗਤੀ ਦਾ ਘਰ ਨਹੀਂ ਕਿਹਾ, ਫਤਿਹਗੜ੍ਹ ਸਾਹਿਬ ਨੂੰ ਭਗਤੀ ਦਾ ਘਰ ਨਹੀਂ ਕਿਹਾ, ਦਰਬਾਰ ਸਾਹਿਬ ਤੁਸੀਂ ਇਹਨੂੰ ਕਦੀ ਭਗਤੀ ਦਾ ਘਰ ਨਹੀਂ ਕਿਹਾ।
ਹੂੰ
ਅਨੰਦਪੁਰ ਸਾਹਿਬ ਆ ਜਿੱਥੋਂ ਗੁਰੂ ਸਾਹਿਬ ਆਪਣਾ ਸਾਰਾ ਪਰਿਵਾਰ ਲੈ ਕੇ ਤੁਰਦੇ ਆ। ਵੀ ਨਾਨਕਸਰ ਐਸੀ ਕਿਹੜੀ ਭਗਤੀ ਹੈ? ਮੈਨੂੰ ਭਗਤੀ ਦੀ ਡੈਫੀਨੇਸ਼ਨ ਦੱਸ ਦਿਓ। ਉੱਥੇ ਭੱਜ ਜਾਂਦੇ ਆ। ਉਹਦੀਆਂ ਗੱਲਾਂ ਦਾ ਜਵਾਬ ਦੇਣ ਦੀ ਬਜਾਏ ਇੱਕ ਬੰਦਾ ਖੜਾ ਕੀਤਾ ਇੱਥੇ ਮਲੌਦ ਲਾਗਿਓਂ, ਮੇਰੇ ਤੇ ਉਹਨਾਂ ਨੇ ਰਿਟਾਂ ਪਾਤੀਆਂ। ਚਲੋ ਮੈਂ ਵੀ ਆਪਣਾ ਪ੍ਰਬੰਧ ਕਰ ਲਿਆ, ਮੈਂ ਗਾੜੀਓਂ ਹਾਈ ਕੋਰਟ 'ਚ ਵਕੀਲ ਕੀਤਾ, ਮੈਂ ਨਾਲ ਨਾਲ ਹੀ ਉਹ ਰਿਟਾਂ ਦਾ ਜਵਾਬ ਦੇ ਜਾਣਾ। ਉਹ ਹੰਸਰਾ ਬਾਹਰ ਦੀਆਂ ਸੰਗਤਾਂ ਕੋਲੋਂ ਡਾਲਰ ਇਕੱਠੇ ਕਰੀ ਜਾਂਦਾ ਵੀ ਧੁੰਦੇ ਤੇ ਮੈਂ ਕੇਸ ਕਰਾਇਆ, ਮੈਂ ਆਹ ਕਰ ਦੇਣਾ, ਮੈਂ ਆਹ ਕਰ ਦੇਣਾ। ਬਾਕੀ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਹੰਸਰੇ ਦੀਆਂ ਗੱਲਾਂ 'ਚ ਨਾ ਆਇਓ। ਜੇ ਉਹਨੇ ਪ੍ਰਬੰਧ ਕੀਤਾ ਤੇ ਆਪਾਂ ਵੀ ਪ੍ਰਬੰਧ ਕੀਤਾ। ਫਰਕ ਇਹ ਆ, ਹੰਸਰਾ ਲੋਕਾਂ ਦੀ ਮਾਇਆ ਦੇ ਨਾਲ ਕੇਸ ਲੜ ਰਿਹਾ ਹੋਊਗਾ, ਮੈਂ ਆਪਣੀ ਕਿਰਤ ਦੀ ਮਾਇਆ ਦੇ ਨਾਲ ਉਹ ਕੇਸ ਲੜ ਰਿਹਾ। ਤੇ ਕੋਈ ਗੱਲ ਨਹੀਂ, ਮੈਂ ਨਾਲ ਨਾਲ ਜਵਾਬ ਦੋ ਸੌ ਪਚਾਨਵੇਂ ਦਾ ਉਹਨਾਂ ਪਰਚਾ ਕਰਾਇਆ, ਪਰ ਮੈਂ ਟੱਕਰਿਆ, ਮੈਂ ਕਿਹਾ ਆਜੋ, ਮੈਂ ਪਿੱਛੇ ਨਹੀਂ ਹਟਾਂ, ਕਿਉਂਕਿ ਜਿਹੜੀ ਗੱਲ ਸੱਚ ਆ ਉਹ ਸੱਚ ਆ।
ਹੂੰ।
ਜਿੱਥੇ ਮੈਂ ਗਲਤ ਹੋਊਂਗਾ ਮੈਂ ਭਰੀ ਸੰਗਤ 'ਚ ਮਾਫੀ ਮੰਗੂੰਗਾ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਕੈਲੀਫੋਰਨੀਆ ਤੋਂ ਕੁਝ ਨਿਮਰ ਬੇਨਤੀਆਂ ਕਰਨਾ ਚਾਹੁੰਦਾ ਹੈ। ਬੇਨਤੀ ਇਸ ਪ੍ਰਕਾਰ ਹੈ ਜੀ, ਕਾ ਕੱਲ੍ਹ ਮੈਨੂੰ ਪਰਸੋਂ ਮੈਨੂੰ ਕਿਸੇ ਨੇ ਭੇਜੀ ਵੀ ਅੱਖਰ ਜਿਹੜਾ ਕਿ ਚੈਨਲ ਆ ਉਹਦੇ ਉੱਤੇ ਵੀ ਸੀਬੀਏ ਦੇ ਨਾਲ ਤੇ ਆਪਣਾ ਸਿੱਖ ਪ੍ਰਚਾਰਕ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ ਨੇ ਇੱਕ ਇੰਟਰਵਿਊ ਦਿੱਤੀ ਸੀ ਜੀ। ਇੰਟਰਵਿਊ ਦੇ ਵਿੱਚ ਕਰਕੇ ਇਹਨਾਂ ਨੇ ਕਾਫੀ ਗੱਲਾਂ ਕਹੀਆਂ ਸੀ ਤੇ ਡੇਢ ਕੁ ਮਿੰਟ ਲਾਇਆ ਜੀ ਮੇਰਾ ਖਿਆਲ ਸਾਡੀ ਗੱਲ ਦੇ ਵਿੱਚ ਹੋਈ ਸੀ ਗੱਲ। ਤੇ ਮੈਂ ਉਹਦੇ ਵਿੱਚ ਜੇ ਇਹਨਾਂ ਨੇ ਧੁੰਦਾ ਜੀ ਨੇ ਮੈਂ ਵੀ ਇਹ ਸਪਸ਼ਟ ਕਰਨਾ ਚਾਹੁੰਦਾ ਵੀ ਧੁੰਦਾ ਜੀ ਜਾਂ ਸਾਰੇ ਮਿਸ਼ਨਰੀ ਕਿਸ ਤਰ੍ਹਾਂ ਝੂਠ ਬੋਲਦੇ ਹਨ, ਮੇਰਾ ਵਿਸ਼ਾ ਵੱਡਾ ਇਹੀ ਹੈ। ਉਹਦੇ ਵਿੱਚ ਤੁਸੀਂ ਧਿਆਨ ਨਾਲ ਸੁਣੋ ਜੀ ਸਾਰੀ ਗੱਲ, ਮੈਂ ਉਹ ਪਾ ਵੀ ਦਿੱਤਾ, ਪਾ ਪਾਈ ਹੋਈ ਹੈ, ਤੁਸੀਂ ਸੁਣੋ। ਉਹਦੇ ਵਿੱਚ ਧੁੰਦਾ ਜੀ ਆਪ ਦੱਸ ਰਹੇ ਆ, ਸਿੱਖ ਪ੍ਰਚਾਰਕ, ਕਹਿੰਦੇ ਵੀ ਮੈਂ ਤਾਂ ਸਿਰਫ ਆਹੀ ਗੱਲ ਕਹੀ ਸੀ, ਨਾਨਕਸਰ ਭਗਤੀ ਦਾ ਘਰ ਕਿਉਂ ਨਹੀਂ, ਦਰਬਾਰ ਸਾਹਿਬ ਭਗਤੀ ਦਾ ਘਰ ਕਿਉਂ ਨਹੀਂ, ਚਮਕੌਰ ਸਾਹਿਬ ਭਗਤੀ ਦਾ ਕਿਉਂ ਨਹੀਂ, ਅਨੰਦਪੁਰ ਸਾਹਿਬ ਭਗਤੀ ਦਾ ਕਿਉਂ ਨਹੀਂ, ਫਤਿਹਗੜ੍ਹ ਸਾਹਿਬ ਭਗਤੀ ਦਾ ਘਰ ਕਿਉਂ ਨਹੀਂ, ਮੈਂ ਤਾਂ ਆਹੀ ਗੱਲ ਕਹੀ ਸੀ, ਹੋਰ ਕੋਈ ਗੱਲ ਨਹੀਂ ਸੀ। ਦੇਖੋ ਜੀ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਨੇ ਫਰਮਾਇਆ ਵੀ ਕੂੜ ਬੋਲ ਮੁਰਦਾਰ ਖਾਏ। ਜਿਹੜਾ ਬੰਦਾ ਝੂਠ ਬੋਲਦਾ ਉਹ ਮੁਰਦਾ ਖਾਂਦਾ। ਅਸੀਂ ਕੋਈ ਪ੍ਰਚਾਰਕ ਤਾਂ ਨਹੀਂ, ਅਸੀਂ ਤਾਂ ਵੀ ਆਮ ਆਮ ਵਿਅਕਤੀ ਹਾਂ, ਵੀ ਕਾਲਜ ਕੁਝ ਨਹੀਂ ਪੜ੍ਹਨਾ ਸੀਗੇ। ਮੈਂ ਤਾਂ ਜੀ ਅਸੀਂ ਕੋਈ ਪ੍ਰਚਾਰਕ ਨਹੀਂ ਹੈਗੇ ਜੀ।
ਦੇਖੋ, ਪਰ ਇਸ ਚੀਜ਼ ਤੇ ਅਮਲ ਕਰਨਾ ਚਾਹੀਦਾ ਜੀ। ਕੂੜ ਬੋਲ ਮੁਰਦਾਰ ਖਾਏ ਤੇ ਗੁਰੂ ਨਾਨਕ ਸਾਹਿਬ ਜੀ ਨੇ ਬਚ ਗਏ। ਇਹ ਕਹਿਣੇ ਕਿਹਾ ਸੀ ਉਦੋਂ, ਗੱਲ ਇੱਥੋਂ ਵਧੀ ਸੀ ਜੀ, ਗੱਲ ਔਰ ਇੱਥੋਂ ਚੱਲੀ ਸੀ। ਤੇ ਸਾਰੇ ਗੱਲਾਂ ਜਵਾਬ ਦਊਂ। ਧੁੰਦਾ ਜੀ ਸੁਣੋ, ਤੁਸੀਂ ਬਹੁਤ ਪ੍ਰਚਾਰਕ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਤੁਸੀਂ ਬਹੁਤ ਸੋਹਣੇ ਪ੍ਰਚਾਰਕ ਬਣ ਸਕਦੇ ਸੀ, ਪਰ ਅਗਰ ਜੇ ਤੁਸੀਂ ਇਸ ਪਾਸੇ ਨਾ ਤੁਰਦੇ ਤਾਂ। ਧੁੰਦਾ ਜੀ ਨੇ ਕਿਹਾ, ਧੁੰਦਾ ਜੀ ਕਹਿੰਦੇ ਵੀ ਕਹਿੰਦੇ ਮੈਂ ਕੋਈ ਕਹਿੰਦੇ ਕੋਈ ਖਾਸ ਗੱਲ ਨਹੀਂ ਕਹੀ। ਧੁੰਦਾ ਜੀ ਨੇ ਕਿਹਾ ਸੀ ਨਾਨਕਸਰੀ ਨੇ ਗੰਦ ਪਾਇਆ ਪਿਆ, ਨਾਨਕਸਰੀ ਟੋਇਲਟਾਂ ਨੂੰ ਮਤਲਬ ਪਖਾਨਿਆਂ ਨੂੰ ਪੂਜਦੇ ਆ, ਬਾਬਾ ਨੰਦ ਸਿੰਘ ਜੀ ਕੀ ਭਗਤੀ ਆ, ਬਾਬਾ ਨੰਦ ਸਿੰਘ ਨੂੰ ਕੁੱਲੀ ਨੂੰ ਅੱਗ ਲਾ ਜਾਂਦੀ, ਇਹ ਕੀ ਦੇਣ ਹੋਈ, ਭੋਰਿਆਂ ਦੇ ਵਿੱਚ ਨਾਨਕਸਰੀਆਂ ਦੀ ਕੀ ਭਗਤੀ ਕਰਦੇ, ਕੀ ਦੇਣਾ, ਤੇ ਬਾਬਾ ਨੰਦ ਸਿੰਘ ਚਮੜੀ ਆਪਦੀ ਲਹਾ ਲਈ ਧੁੱਪੇ ਬਹਿ ਕੇ। ਇਹ ਗੱਲਾਂ ਤੁਸੀਂ ਕਹੀਆਂ ਸੀ ਧੁੰਦਾ ਜੀ। ਹੁਣ ਤੁਸੀਂ ਕਹਿੰਦੇ ਫਿਰ ਤੁਸੀਂ ਇਹ ਵੀ ਅਖੀਰ ਤੇ ਕਿਹਾ ਕੋਈ ਮੈਨੂੰ ਕੋਈ ਕਹੂਗਾ ਤੇ ਮੈਂ ਵੀ ਉਹਦੀ ਗਲਤੀ ਮੰਨ ਲੂੰਗਾ। ਹੁਣ ਕੀ ਤੁਸੀਂ ਗਲਤੀ ਮੰਨੋਗੇ? ਬੰਦੇ ਨੂੰ ਆਪਣੀ ਜ਼ੁਬਾਨ ਤੇ ਰਹਿਣਾ ਚਾਹੀਦਾ ਜੀ। ਪਹਿਲੇ ਇਹ ਦੇਖੋ ਵੱਡੀ ਗੱਲ, ਕਿੰਨੀ ਵੱਡੀ ਗੱਲ ਆ ਕਿ ਜ਼ੁਬਾਨ ਤੇ ਰਹਿਣਾ। ਫਿਰ ਤੁਸੀਂ ਇੱਕ ਉਹ 'ਚ ਗੱਲ ਕਹਿਤੀ ਜੀ, ਮੈਂ ਤਾਂ ਨਾ ਅਮਰੀਕਾ 'ਚ ਮੈਂ ਚੁਤਾਲੀ ਸਾਲ ਹੋ ਗਏ, ਚੁਤਾਲੀ ਇਅਰਸ, ਮੇਰਾ ਖਿਆਲ ਸ਼ਾਇਦ ਤੁਹਾਡੀ ਉਨੀ ਉਮਰ ਵੀ ਨਾ ਹੋਵੇ ਜਦੋਂ ਦਾ ਮੈਂ ਬਾਹਰ ਆਇਆ ਹਾਂ। ਮੇਰਾ ਤਾਂ ਕੋਈ ਤਲਕ ਇੰਡੀਆ ਦਾ ਬਹੁਤ ਘੱਟ ਆ। ਫਿਰ ਤੁਸੀਂ ਕਿਹਾ ਵੀ ਹੰਸਰੇ ਨੇ ਵੀ ਬੰਦਾ ਕੋਈ ਖੜਾ ਕਰ ਲਿਆ ਮਲੌਦ ਤੋਂ, ਕੋਈ ਖੜਾ ਦੇ। ਧੁੰਦਾ ਜੀ ਬੜਾ ਮੈਂ ਹੱਸਿਆ ਤੁਹਾਡੀ ਗੱਲ ਤੇ, ਬਹੁਤ ਹੱਸਿਆ ਮੈਂ। ਮੈਂ ਕਿਹਾ ਧੁੰਦਾ ਜੀ, ਸਤਿਕਾਰਯੋਗ ਧੁੰਦਾ ਜੀ, ਵੀ ਬੱਚਾ ਨਹੀਂ ਆਪਣੇ ਆਖੇ ਲੱਗਦਾ ਦਸ ਬਾਰਾਂ ਸਾਲ ਦਾ, ਦਸ ਬਾਰਾਂ ਸਾਲ ਬੱਚੇ ਨੂੰ ਕਹੋ ਵੀ ਆਹ ਗੱਲ ਕਰੋ, ਉਹ ਬਿਲਕੁਲ ਨਹੀਂ ਕਰਨੀ, ਮੈਂ ਉਲਟ ਗੱਲ ਕਰਨੀ। ਤੁਸੀਂ ਮੇਰੇ ਤੇ ਇੱਕ ਬੰਦਾ ਖੜਾ ਕਰਤਾ ਵੀ ਬੰਦੇ ਨੂੰ ਗੁਰਪਾਲ ਸਿੰਘ ਹੰਸਰੇ ਕੀਤਾ। ਉਸ ਬੰਦੇ ਦੀ ਨਾ ਮੈਂ ਤੁਹਾਨੂੰ ਯਾਦ ਕਰਾਵਾਂ, ਸ਼ਾਇਦ ਤੁਸੀਂ ਨਾ ਤੁਹਾਡੀ ਮੇਰਾ ਖਿਆਲ ਕੋਈ ਜ਼ਿਆਦਾ ਥੋੜ੍ਹੀ ਕਮਜ਼ੋਰ ਹੋਈ ਲੱਗਦੀ ਆ, ਕਿਉਂਕਿ ਇਹਨਾਂ ਚੱਕਰਾਂ 'ਚ ਪੈ ਗਏ, ਨਿੰਦਿਆ ਹੀ ਨਿੰਦਿਆ ਨਿੰਦਿਆ ਨਿੰਦਿਆ, ਉਸ ਦਿਮਾਗ ਲਾ ਰਹੇ ਹੋ। ਏਕ ਨੂਰ ਰੇਡੀਓ ਤੇ ਜਾ ਕੇ ਦੇਖਿਓ ਤੁਸੀਂ, ਮੈਂ ਫਿਰ ਵੀ ਦੱਸੂਗਾ, ਏਕ ਨੂਰ ਤੇ ਵੀ ਦੱਸੂਗਾ। ਏਕ ਨੂਰ ਤੇ ਛੇ ਮਹੀਨੇ ਪਹਿਲਾਂ ਉਹਨੂੰ ਕੁਲਦੀਪ ਸਿੰਘ ਆਇਆ ਸੀ ਜਿਹਨੇ ਕੇਸ ਕੀਤਾ, ਉਹਨੇ ਸਾਫ਼ ਦੱਸਿਆ ਮੈਂ ਤਾਂ ਗੁਰਪਾਲ ਸਿੰਘ ਹੰਸਰਾ ਨੂੰ ਜਾਣਦਾ ਹੀ ਨਹੀਂ ਸੀ। ਫਿਰ ਨਾਲ ਇਹ ਵੀ ਕਿਹਾ, ਫਿਰ ਇਹਨਾਂ ਨੇ ਏਕ ਨੂਰ ਰੇਡੀਓ ਵਾਲੇ ਸਰਦਾਰ ਮਲਕੀਤ ਸਿੰਘ ਜੀ ਨੇ ਉਹਨੂੰ ਆਫਰ ਕੀਤੀ, ਸਰਦਾਰ ਅਮਰਜੀਤ ਸਿੰਘ ਨੇ ਆਫਰ ਕੀਤੀ ਵੀ ਅਸੀਂ ਤੈਨੂੰ ਵੀ ਅਸੀਂ ਕੋਈ ਸੇਵਾ ਕਰਨੀ ਚਾਹੁੰਦੇ ਵੀ ਤੂੰ ਸੇਵਾ ਪ੍ਰਵਾਨ ਕਰ ਲਵੇਂਗਾ, ਜੋ ਕਿ ਉਸਨੇ ਸ਼ਰੇਆਮ ਠੁਕਰਾ ਦਿੱਤੀ। ਕਹਿੰਦਾ ਮੈਂ ਮੈਂ ਪੈਸੇ ਦੀ ਖਾਤਰ ਨਹੀਂ ਲੱਗਿਆ, ਮੈਂ ਪੈਸੇ ਦੀ ਖਾਤਰ ਨਹੀਂ ਲੱਗਿਆ, ਮੈਂ ਮੈਂ ਤਾਂ ਲੱਗਿਆ ਵੀ ਸੇਵਾ ਭਾਵਨਾ। ਮੇਰੇ ਮੇਰੇ ਮਾਤਾ ਜੀ ਦਾ ਮਨ ਦੁਖੀ ਹੋਇਆ ਸੀ। ਕਿਉਂ ਹੋਇਆ ਸੀ ਇਹ ਵੀ ਆ ਤੁਹਾਡੀਆਂ ਇਹਨਾਂ ਗੱਲਾਂ ਕਰਕੇ। ਉਹਦੀ ਮਾਤਾ ਨੇ ਨਾਨਕਸਰੋਂ Dhan Dhan Baba Isher Singh Ji ਮਹਾਰਾਜ, ਜਿਨ੍ਹਾਂ ਨੇ ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਆਪਦਾ ਘਰ 'ਚ ਅੱਧਾ ਅੱਧਾ ਕਿੱਲਾ ਹੁਣ ਵੀ ਉਹਨਾਂ ਕੋਲ ਜ਼ਮੀਨ ਉਹਦੀ ਆ, ਤੇ ਬਾਕੀ ਉਹਨਾਂ ਦੇ ਤੇਰਾਂ ਠਾਠ ਬਣਾਏ ਸਾਰੇ ਗੁਰੂ ਨਾਨਕ ਸਾਹਿਬ ਦੇ ਨਾਂ ਲਾਏ, ਤੇ ਗੁਰੂ ਨਾਨਕਸਰ ਰੱਖਿਆ ਨਾਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ।
ਉਹਨਾਂ ਦੀ ਮਾਤਾ ਨੇ ਉਹਨਾਂ ਕੋਲ ਅੰਮ੍ਰਿਤ ਛਕਿਆ ਹੋਇਆ ਸੀ, ਉਹਨਾਂ ਦੇ ਨਾਨਕੇ ਪਰਿਵਾਰ ਨੇ ਅੰਮ੍ਰਿਤ ਛਕਿਆ ਸੀ, ਉਹਨਾਂ ਦੇ ਭੂਆ ਭੂਆ ਜੀ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ ਸੀ। ਉੱਥੋਂ ਜਦੋਂ ਇਹ ਗੱਲ ਹੋਈ ਤੇ ਮਾਤਾ ਨੇ ਉਹਦੇ ਮੁੰਡਿਆਂ ਨੂੰ ਕਿਹਾ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਇੱਕ ਬੰਦਾ ਇਸ ਤਰ੍ਹਾਂ ਬੋਲਦਾ। ਉੱਥੋਂ ਇਹਨਾਂ ਦਾ ਕੇਸ ਚੱਲਿਆ। ਫਿਰ ਉਹਦੀ ਮਾਤਾ ਧੁੰਦਾ ਜੀ ਹਸਪੀਟਲ ਚਲੀ ਗਈ, ਡੀਐਮਸੀ ਹਸਪੀਟਲ, ਸਾਰੇ ਬਿੱਲ ਪਏ ਆ, ਸਾਰਾ ਰਿਕਾਰਡ ਪਿਆ। ਹਲੇ ਉਹ ਮਾਨਹਾਨੀ ਦਾ ਕੇਸ ਤੁਹਾਡੇ ਤੇ ਕਾਫੀ ਵੱਡਾ ਲੱਗ ਰਿਹਾ ਵਾ। ਤੁਹਾਨੂੰ ਇਹ ਮੈਂ ਦੱਸਾਂ, ਮੈਂ ਮੁੰਡੇ ਨੂੰ ਪੁੱਛਿਆ ਸੀ, ਉਹਨੂੰ ਦੱਸਿਆ ਮਾਨਹਾਨੀ ਦਾ ਕੇਸ ਲੱਗ ਰਿਹਾ। ਮੈਂ ਸੋ ਕੇ ਰੋਕਿਆ ਸੀ, ਮੈਂ ਕਿਹਾ ਨਾ ਚਲੋ ਕਾਹਨੂੰ, ਇਹ ਵੀ ਸਿੱਖ ਪ੍ਰਚਾਰਕ ਆ, ਕਾਹਨੂੰ ਇੰਨਾ ਕਰਨਾ। ਪਰ ਉਹ ਉਹ ਸਾਰੇ ਮਨ ਬਣਾਇਆ। ਉਸ ਤੋਂ ਮੇਰਾ ਵੀ ਨਾਰਾਜ਼ ਹੋ ਗਈ ਸੀ, ਕਹਿੰਦੇ ਜੀ ਤੁਸੀਂ ਸਾਡਾ ਸਾਥ ਦੇਣਾ ਦਿਓ, ਨਹੀਂ ਦੇਣਾ ਨਾ ਦਿਓ, ਪਰ ਅਸੀਂ ਮਾਤਾ ਦੀ ਨਾ ਵੀ ਇਹ ਵੀ ਅਸੀਂ ਵੀ ਉਹ ਜਿਹੜਾ ਸਾਡੇ ਨਾਲ ਜ਼ੁਲਮ ਕੀਤਾ, ਮਾਤਾ ਹਸਪੀਟਲ ਰਹੀ, ਮਾਤਾ ਨੂੰ ਹਾਰਟ ਹਾਰਟ ਦੀ ਪ੍ਰੋਬਲਮ ਪਈ ਉਹਨਾਂ ਦਿਨਾਂ 'ਚ, ਐਗਜ਼ੈਕਟਲੀ ਉਹਨਾਂ ਦਿਨਾਂ 'ਚ ਪਈ। ਫਿਰ ਮਾਤਾ ਦੇ ਸਟੰਟ ਪਾਇਆ ਵਿੱਚ, ਉਹ ਬਹੁਤ ਵੱਡੀ ਸੀਰੀਅਸ ਗੱਲ ਬਿਮਾਰ ਹੋ ਗਈ ਸੀ। ਉਹ ਕੇਸ ਹਲੇ ਆ ਰਿਹਾ ਹੁੰਦਾ ਜੀ। ਇਸ ਇੱਕ ਇਹ ਬੇਨਤੀ ਹੈ ਜੀ। ਫਿਰ ਤੁਸੀਂ ਇੱਕ ਉਹ 'ਚ ਹੋਰ ਵੱਡਾ ਕੱਲ ਖੁਲਾਸਾ ਕਰਤਾ ਵੀ ਕਹਿੰਦੇ ਹੰਸਰਾ ਉਗਰਾਹੀ ਕਰਦਾ। ਧੁੰਦਾ ਜੀ ਅਸੀਂ ਪਹਿਲਾਂ ਉਗਰਾਹੀ ਮੰਗਣ ਗਿਆ ਤਾਂ ਮਰ ਗਿਆ, ਗੁਰੂ ਸਾਹਿਬ ਬਾਣੀ ਚ ਆਉਂਦਾ ਜੀ, ਮੰਗਣ ਗਿਆ ਤਾਂ ਮਰ ਗਿਆ। ਅਸੀਂ ਇਸ ਚੀਜ਼ ਵਿਸ਼ਵਾਸ ਕਰਦੇ ਹਾਂ। ਤੁਹਾਨੂੰ ਦੱਸਾਂ ਗੱਲ, ਇਹ ਮੰਗਦੇ ਮੰਗਦੇ ਤੁਸੀਂ ਹੋ ਲੋਕਾਂ ਤੋਂ, ਅਸੀਂ ਨਹੀਂ ਮੰਗਦੇ। ਤੁਹਾਨੂੰ ਮੈਂ ਮਿਸਾਲ ਦਾਂਗਾ, ਅਸੀਂ ਪੰਜ ਭਰਾ ਵਾਂ, ਪੰਜ ਹੀ ਹਾਈਲੀ ਕੁਆਲੀਫਾਈਡ ਆ ਸਾਰੇ ਅਸੀਂ, ਤੇ ਸਾਰੇ ਕੋ ਜੋਬਾਂ ਚੰਗੀਆਂ, ਬੱਚੇ ਸਾਡੇ ਡਾਇਰੈਕਟਰ, ਮੇਰਾ ਬੱਚਾ ਵੀ ਡਾਇਰੈਕਟਰ ਲੱਗਿਆ ਹੋਇਆ। ਕਦੇ ਨਹੀਂ ਇਹ ਤੁਸੀਂ ਗੱਲ ਕਰਦੇ, ਮੈਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਕਹਿ ਸਕਦਾ, ਤੁਸੀਂ ਬਾਹਰ ਲੋਕਾਂ ਦੇ ਕੋਲੋਂ ਗੱਲ ਕਰਦੇ, ਮੈਂ ਜੇ ਭਰਾਵਾਂ ਕੋਲੋਂ ਵੀ ਪੈਸੇ ਤੁਹਾਡੇ ਖਾ ਆਪਣੇ ਇਹ ਕੇਸ ਕੂਸ ਦੀ ਖਾਤਰ ਮੰਗੇ ਹੋਣ ਜਾਂ ਆਪਦੇ ਬੱਚੇ ਕੋਲ ਮੰਗੇ ਹੋਣ, ਮੁੰਡਾ ਡਾਇਰੈਕਟਰ ਮੈਂ ਲੇਕਿਨ ਮੈਂ ਕਦੇ ਨਹੀਂ ਮੰਗੇ ਵੀ ਨਾ ਨਾ ਹੀ ਮੇਰਾ ਕੋਈ ਤਾਲੁਕ ਹੀ ਨਹੀਂ। ਜਿਹਨੇ ਕੀਤਾ ਕੇਸ ਉਹ ਕਰੇ ਨਾ ਕਰੇ, ਤੁਸੀਂ ਮੇਰੇ ਤੇ ਵੱਡਾ ਬਹੁਤ ਵੱਡਾ ਇਲਜ਼ਾਮ ਲਾਤਾ। ਪਰ ਮੈਂ ਚੁੱਪ ਆ, ਮੈਂ ਕਿਹਾ ਚਲੋ ਕੋਈ ਨਾ, ਮੈਂ ਕਿਹਾ ਚਲੋ ਤੁਸੀਂ ਤੁਹਾਡੇ ਫਿਰ ਤੁਹਾਡੇ ਨਾ ਸਭ ਤੋਂ ਖਾਸ ਵਿਅਕਤੀ ਹੈ ਜਿਨ੍ਹਾਂ ਨੇ ਇੱਥੇ ਤੁਹਾਡੇ ਜਦੋਂ ਤੁਸੀਂ ਅਮਰੀਕਾ ਆਉਣੇ ਹੁੰਦੇ ਹੋ, ਮਿਲਪੀਟਸ ਦੀਵਾਨ ਲਵਾਏ ਆ ਉਹ। ਫਿਰ ਮੈਂ ਉਹਨਾਂ ਦਾ ਨਾਂ ਤਾਂ ਜੀ ਪਬਲਿਕ ਹੀ ਰਹਿੰਦਾ, ਪਰ ਤੁਹਾਨੂੰ ਸਾਰੇ ਦਾ ਪਤਾ, ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਜੇ ਹੰਸਰਾ ਵਗੈਰਾ ਹੀ ਕਰਦਾ। ਤੁਹਾਡਾ ਇੱਕ ਖਾਸਮ ਖਾਸ ਜਿਹਨਾਂ ਤੁਸੀਂ ਵੀ ਆਪਣਾ ਵੀ ਉਹਨੇ ਪਾਇਆ ਸੀ ਵੀ ਇਸ 'ਚ ਧੁੰਦਾ ਜੀ ਨਾਲ ਮੈਂ ਅਸੀਂ ਵੀ ਸਾਰਾ ਕੁਝ ਕਰਦੇ ਹਾਂ, ਤੇ ਉਹ ਲੰਮੀ ਦਾੜ੍ਹੀ ਆ, ਲੰਮੀ ਦਾੜ੍ਹੀ ਗੁਰੂ ਗੁਰੂ ਸਾਹਿਬ ਦੀ ਹੁੰਦੀ ਆ। ਮੈਂ ਲੰਮੀ ਦਾੜ੍ਹੀ ਕਾਹਤੋਂ ਕਿਹਾ? ਉਹ ਨਾਸਤਕ ਬੰਦਾ, ਉਹ ਚੌਪਈ ਸਾਹਿਬ ਨਾ ਜਾਪ ਸਾਹਿਬ ਨੂੰ ਉਹ ਬਹੁਤ ਕੁਝ ਬੋਲਦਾ, ਉਲਟ ਬੋਲਦਾ ਤੇ ਚੋਰੀ ਦੀਆਂ ਸਿਗਰਟਾਂ ਵੇਚਦਾ। ਉਹ ਇੱਥੇ ਬੈਠਾ, ਉਹਨੂੰ ਕਹੋ ਵੀ ਪੁੱਛੇ ਜਾ ਕੇ, ਪੁੱਛੇ ਜਾ ਕੇ, ਤੇ ਕੋਈ ਕੋਈ ਬੰਦਾ ਵੀ ਪ੍ਰੂਵ ਕਰ ਦੇ, ਜੇ ਪ੍ਰੂਵ ਕਰ ਦੇਵੇ ਨਾ, ਤੁਹਾਡੀ ਝੋਲੀ 'ਚ ਤੇ ਦਸ ਲੱਖ ਰੁਪਈਆ ਦਸ ਸਿੱਟੂਗਾ। ਇਹ ਵੀ ਤੁਸੀਂ ਦੇਖ ਲਓ। ਤੁਸੀਂ ਕਹਿੰਦੇ ਫਿਰ ਸਭ ਤੋਂ ਵੱਡਾ ਅਮਰੀਕਾ ਦਾ ਗੁਰਦੁਆਰਾ ਫਰੀਮੌਂਟ, ਫਰੀਮੌਂਟ ਜਾ ਕੇ ਪੁੱਛ ਲਓ, ਕੋਈ ਬੰਦਾ ਕਹਿ ਦੇਵੇ ਫਰੀਮੌਂਟ ਦਸ ਦੋ ਗਈ ਦੋ ਹਜ਼ਾਰ ਦਸ ਤੋਂ ਬਾਰਾਂ, ਬਾਰਾਂ ਤੋਂ ਚੌਦਾਂ ਇਲੈਕਟਡ ਮੈਂਬਰ ਹੈ। ਤੁਸੀਂ ਦੋ ਹਜ਼ਾਰ ਤੇਰਾਂ ਚ ਆਏ ਸੀ, ਮੈਂ ਹੀ ਉਦੋਂ ਰੁਕਾਵਟ ਪਾਈ ਤੁਹਾਡੀ, ਉਦੋਂ ਉਹ ਉੱਥੋਂ ਕਹਿ ਦੇ।
ਫਿਰ ਤੁਸੀਂ ਕਿਹਾ ਜੀ, ਕਹਿੰਦੇ ਵੀ ਵੀ ਮੈਂ ਵੀ ਵੀ ਨਾ ਵੀ ਤੇਰਾਂ ਮੇ ਤੇ ਰਿਟਾਂ ਪਵਾਤੀਆਂ, ਤੇਰਾਂ ਕੇਸ ਕਰ ਦਿੱਤੇ। ਧੁੰਦਾ ਜੀ, ਆਪੇ ਫਾਥੜੀ ਤੈਨੂੰ ਕੌਣ ਛੁਡਾਵੇ? ਤੁਸੀਂ ਆਪ ਕਿਹਾ ਵੀ ਮੈਂ ਮੈਂ ਤਾਂ ਤੁਹਾਨੂੰ ਸਲਾਹ ਦਿੱਤੀ ਸੀ, ਮੈਂ ਕਿਹਾ ਕਿ ਮਾਫੀ ਮੰਗ ਲਓ ਜੇ ਤੁਸੀਂ ਇਹ ਗੱਲ ਕਹੀ ਹੈ। ਤੁਸੀਂ ਕਿਹਾ ਕਿ ਅਮਰੀਕਾ 'ਚ ਬੈਠਾ ਬੋਲਦਾ ਵੀ ਉਹ ਕਹਿੰਦਾ ਮੇਰਾ ਨਾਂ ਤਾਂ ਨਹੀਂ ਆਇਆ ਸੀ ਉਸ ਮੌਕੇ, ਮੇਰਾ ਨਾਂ ਤੁਸੀਂ ਬਾਅਦ ਚ ਲਿਆ, ਉਹ ਮੇਰੇ ਕੋਲ ਸਾਰਾ ਰਿਕਾਰਡ ਕੀਤਾ ਪਿਆ। ਮੈਂ ਕਿਹਾ ਵੀ ਉੱਥੇ ਅਮਰੀਕਾ 'ਚ ਬੈਠਾ ਬੋਲਦਾ ਵੀ ਕਹਿੰਦਾ ਵੀ ਮੈਂ ਮੈਂ ਤੁਹਾਨੂੰ ਇਹ ਕਿਹਾ, ਮੈਂ ਕਿਹਾ ਜੇ ਤੁਸੀਂ ਨਾਮ ਮਾਫੀ ਮੰਗੋ, ਇਹੋ ਜਿਹੇ ਕੇਸ ਲੱਗ ਜਾਂਦੇ ਨੇ। ਫਿਰ ਤੁਸੀਂ ਮੈਂ ਹੁਣ ਕੀ ਕਹਾਂ ਧੁੰਦਾ ਜੀ, ਫੁਕਰਪੁਣੇ ਕਹਿ ਸਕਦਾ। ਫੁਕਰਪੁਣੇ ਦੇ ਵਿੱਚ ਤੁਸੀਂ ਹੱਥ ਖੜੇ ਕਰਕੇ ਕਿਹਾ, ਕਹਿੰਦੇ ਵੀ ਵੀ ਮੇਰੇ ਪਰ ਦਸ ਕੇਸ ਕਰ ਦਿਓ। ਮੈਂ ਤਾਂ ਚੁੱਪ ਕਰ ਗਿਆ, ਮੈਂ ਕਿਹਾ ਆਪਾਂ ਕੀ ਕਰ ਸਕਦੇ ਸੀ। ਕੋਈ ਫਿਰ ਕਹਾ ਕੋਈ ਬੰਦੇ ਟੱਕਰ ਜਾਂਦੇ ਹੁੰਦਾ ਕਿ ਜ਼ਿੰਦਗੀ 'ਚ ਕਦੇ ਜ਼ਿੰਦਗੀ 'ਚ ਨਾ ਕੋਈ ਬਾਹ ਪੇ ਪੈ ਜਾਂਦਾ ਹੁੰਦਾ ਬੰਦੇ ਦਾ। ਫਿਰ ਉਹ ਬੰਦੇ ਕਹਿੰਦੇ ਵੀ ਤੈਨੂੰ ਹੁਣ ਅਸੀਂ ਹੱਥ ਦਿਖਾਉਣੇ ਆ ਚੰਗੀ ਤਰ੍ਹਾਂ। ਉਹਨਾਂ ਨੇ ਫਿਰ ਕੇਸ ਤੁਹਾਡੇ ਤੇ ਦਸ ਕੇਸ ਲਾਤੇ। ਦਸ ਤੋਂ ਵੀ ਉਹ ਫਿਰ ਮੈਂ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਵਾਧਾ ਕਰਨਾ। ਹੁਣ ਤੁਹਾਡੇ ਦਸ ਕੇਸ ਲੱਗ ਚੁੱਕੇ ਆ, ਵਾਧਾ ਤੁਹਾਡੇ ਬਾਰਾਂ ਕੇਸਾਂ ਦਾ ਹੋ ਰਿਹਾ ਵਾ, ਵਾਧੇ ਲੱਗ ਰਿਹਾ। ਵਕੀਲ ਸਾਹਿਬ ਦੀ ਇੰਟਰਵਿਊ 'ਚ ਤੁਹਾਨੂੰ ਸੁਣਿਆ ਵਾ, ਉਹਨੇ ਦੱਸਿਆ ਹੋਇਆ ਤੇ ਵੀ ਲਾ ਰਿਹਾ ਅਦਾਲਤਾਂ ਬੰਦ ਹੋਣ ਕਰਕੇ ਹੋ ਰਿਹਾ। ਫਿਰ ਫਿਰ ਦੂਜਾ ਸਵਾਲ ਹੈ ਚਲਾਨ ਪੇਸ਼ ਕਰਨਾ। ਚਲਾਨ ਪੇਸ਼ ਦੀ ਖਾਤਰ ਉਹ ਦੁਬਾਰਾ ਡੀਜੀਪੀ ਕੋਲ ਜਾ ਰਹੀ ਹੈ ਵੀ ਤੁਹਾਡੇ ਚਲਾਨ ਵੀ ਪੇਸ਼ ਹੋਊ, ਤੁਹਾਨੂੰ ਅੰਦਰ ਵੀ ਕਰਾਉਣਗੇ, ਤੁਹਾਡੀ ਜ਼ਮਾਨਤ ਵੀ ਰੱਦ ਹੋਣੀ ਹੈ, ਜ਼ਮਾਨਤ ਕਿਸ ਤਰ੍ਹਾਂ ਰੱਦ ਹੋਣੀ ਹੈ ਇਹ ਵੀ ਦੱਸਣਾ। ਸਤਿਕਾਰਯੋਗ ਧੁੰਦਾ ਜੀ, ਤੁਸੀਂ ਜਦੋਂ ਜ਼ਮਾਨਤ ਲਈ ਸੀ, ਐਂਟੀਸਪੇਟਰੀ ਬੇਲ ਲਈ ਸੀ ਅਦਾਲਤ ਚੋਂ, ਉਦੋਂ ਤੁਸੀਂ ਇਹ ਕਿਹਾ ਸੀ ਵੀ ਮੈਂ ਇਹਨਾਂ ਨੂੰ ਆਪਦੇ ਗਵਾਹ ਨੂੰ ਨਹੀਂ ਮੁਕਰਾਉਂਦਾ ਤੇ ਨਾ ਹੀ ਮੈਂ ਕੋਈ ਵੀ ਕੋਈ ਇੰਟਰਫੀਰੈਂਸ ਕਰੂੰ। ਪਰ ਤੁਸੀਂ ਜਾ ਕੇ ਉਹਦੇ ਪਿੰਡ 'ਚ ਗੱਡੀਆਂ ਜਾਂਦੀਆਂ ਰਹੀਆਂ ਤੁਹਾਡੀਆਂ, ਸਾਰੇ ਗੱਡੀਆਂ ਜਾ ਕੇ ਬੰਦੇ ਨੂੰ ਤਾਂ ਉਹਦਾ ਘਰ ਪੁੱਛ ਕੇ ਧਮਕਾਉਂਦੇ ਰਹੇ ਕਿ ਸਾਰੇ ਪਿੰਡ ਦੀ ਪੰਚਾਇਤ ਅੱਜ ਤੋਂ ਚਾਰ ਮਹੀਨੇ ਪਹਿਲਾਂ ਸਾਰੇ ਪਿੰਡ ਦੀ ਪੰਚਾਇਤ ਜਾ ਕੇ ਮਲੌਦ ਥਾਣੇ ਕਹਿ ਕੇ ਆਈ ਆ ਵੀ ਜੇ ਸਾਡੇ ਪਿੰਡ ਦੇ ਮੁੰਡੇ ਨੂੰ ਕੁਲਦੀਪ ਸਿੰਘ ਨੂੰ ਕੁਛ ਹੋ ਗਿਆ ਤੇ ਵੀ ਧੁੰਦਾ ਜੀ ਜ਼ਿੰਮੇਵਾਰ ਹੋਣਗੇ ਜਾਂ ਸਰਕਾਰ ਜ਼ਿੰਮੇਵਾਰ ਹੋਊ। ਮੇਰਾ ਨਹੀਂ ਕੋਈ ਤਾਲੁਕ ਹੈ, ਤੁਹਾਡੇ ਤੁਹਾਡੀ ਲੜਾਈ ਤੁਹਾਡੀ ਆ। ਤੇ ਫਿਰ ਉਸ ਤੋਂ ਬਾਅਦ ਚਲੋ ਉਹ ਵੀ ਗੱਲ, ਫਿਰ ਤੁਸੀਂ ਉਹਨੂੰ ਕਾਲਾਂ ਕਰਦੇ ਰਹੇ ਅਨਨੋਨ ਨੰਬਰਸ ਤੋਂ, ਉਹ ਵੀ ਉਹਦੇ ਕੋਲ ਸਾਰੀ ਰਿਕਾਰਡ। ਇਹ ਕੋਰਟ ਦੇ ਵਿਸ਼ੇ ਆ ਧੁੰਦਾ ਜੀ, ਕੋਰਟ ਦੇ ਵਿਸ਼ੇ ਆ, ਇਹ ਹੰਸਰੇ ਦਾ ਕੋਈ ਤਾਲੁਕ ਨਹੀਂ ਇਹਦੇ ਵਿੱਚ। ਤੁਸੀਂ ਕਿਉਂ ਵੀ ਵੀ ਤੜਫੀ ਜਾਂਦੇ ਹੋ ਇਸ ਗੱਲ ਕੇ ਨਾ? ਫਿਰ ਹਲੇ ਤਾਂ ਤੁਹਾਡੀ ਕਿਸਮਤ ਚੰਗੀ ਸੀ। ਮੈਂ ਉਹਨਾਂ ਨਾਲ ਗੱਲ ਹੋਈ ਸੀ ਮੇਰੇ ਮੁੰਡੇ ਨਾਲ, ਮੈਂ ਉਹ ਕਹਿੰਦਾ ਹਲੇ ਤਾਂ ਤੁਹਾਡੀ ਕਿਸਮਤ ਚੰਗੀ ਸੀ, ਤੁਸੀਂ ਸਿਰਫ ਉਹਨਾਂ ਨੂੰ, ਉਹ ਕਹਿੰਦੇ ਵੀ ਸਾਨੂੰ ਦਸ ਕੇਸਾਂ ਦੀ ਇਹਨਾਂ ਨੇ ਸੇਵਾ ਬਖਸ਼ੀ ਹੈ ਧੁੰਦਾ ਜੀ ਨੇ। ਉਹ ਕਹਿੰਦੇ ਵੀ ਜੇ ਅਗਰ ਧੁੰਦਾ ਜੀ ਸਾਨੂੰ ਕਹਿ ਦਿੰਦੇ ਨਾ ਵੀ ਪੱਚੀ ਕੇਸ ਕਰੋ, ਸਾਨੂੰ ਪੱਚੀ ਕਰਨੇ ਪੈਣੇ ਸੀ। ਉਹਦਾ ਤੁਹਾਡਾ ਧੰਨਵਾਦ ਕਰਦੇ ਆ, ਦਸ ਕੇਸਾਂ ਦਾ ਧੰਨਵਾਦ ਕਰਦੇ ਆ। ਹਲੇ ਤੁਸੀਂ ਕਿਉਂ ਤੜਫੀ ਜਾਂਦੇ ਹੋ, ਕਿਉਂ ਰੌਲਾ ਪਾਈ ਜਾਂਦੇ ਹੋ? ਤੇਰਾਂ ਕੇਸ ਤੁਸੀਂ ਨਾਂ ਲੈਂਦੇ, ਉਹ ਤਾਂ ਫਿਰ ਦਸ ਹੋਏ ਆ, ਤਿੰਨ ਪਤਾ ਨਹੀਂ ਕੋਰ ਕੌਣ ਕਰ ਗਿਆ ਤੁਹਾਡੇ ਤੇ, ਉਹਨਾਂ ਤੇ ਨਾਂ ਨਾ ਲਓ ਉਹਨਾਂ ਬੰਦੇ ਦਾ। ਉਹਨਾਂ ਦਾ ਮੇਰਾ ਤਾਂ ਕੋਈ ਤਾਲੁਕ ਹੀ ਨਹੀਂ, ਮੈਂ ਜਾਂ ਮੇਰੇ ਤਾਂ ਉਹ ਤਾਲੁਕ ਆ ਜਿਹੜਾ ਤੁਸੀਂ ਮੇਰੇ ਨਾਲ ਬੋਲਿਆ। ਜੇ ਤੁਸੀਂ ਅਮਰੀਕਾ ਕਿਤੇ ਆਏ, ਮੈਂ ਮੈਂ ਅਮਰੀਕਨ ਸਿਟੀਜ਼ਨ, ਮੈਂ ਆਪਦੀ ਗੱਲ ਕਰਨੀ ਹੈ, ਮੇਰੇ ਉੱਥੇ ਮੈਂ ਨਾਲ ਉਹਨਾਂ ਤੋਂ ਮੈਂ ਤਾਂ ਇਹ ਕਿਹਾ, ਮੈਂ ਕਿਹਾ ਵੀ ਮੇਰਾ ਕੋਈ ਤਾਲੁਕ ਨਹੀਂ, ਜਿਹੜਾ ਕੁਛ ਕਰਨਾ ਕਾਕਾ ਭਾਰਤ ਦੇ ਕਾਨੂੰਨ ਦੇ ਮੁਤਾਬਕ ਕਰੋ, ਕਾਨੂੰਨ ਤੋਂ ਉਲੰਘਣਾ ਨਾ ਕਰੋ, ਕਾਨੂੰਨ ਦੇ ਦਾਇਰੇ ਵਿੱਚ ਰੱਖ ਕੇ ਗੱਲ ਕਰੋ, ਕਾਨੂੰਨ ਦੀ ਉਲੰਘਣਾ ਨਾ ਕਰੋ। ਬਿਲਕੁਲ ਮੈਂ ਹੁਣ ਮਿਲਿਆ ਸੀ ਉਹਨਾਂ ਨੂੰ, ਇਹ ਨਹੀਂ ਗੱਲ ਨਹੀਂ, ਮੈਂ ਹੁਣ ਮਿਲ ਕੇ ਪਹਿਲੀ ਵਾਰ ਮਿਲਿਆ।
ਮੈਂ ਮੈਂ ਕਿਹਾ ਵੀ ਕभी ਕਾਨੂੰਨ ਦੇ ਦਾਇਰੇ 'ਚ ਆ ਕੇ ਗੱਲ ਕਰੋ, ਕੋਈ ਕਾਨੂੰਨ ਦੇ ਬਗੈਰ ਨਾ ਕਰੋ। ਹਾਂਜੀ, ਹੁਣ ਜਿਹੜੇ ਤੁਸੀਂ ਉਹ ਕਾਨੂੰਨ, ਭਾਰਤੀ ਕਾਨੂੰਨ 'ਚ ਵਿਸ਼ਵਾਸ ਕਰਨ ਵਾਲੇ ਬੰਦੇ ਆ, ਇੱਕ ਕਾਨੂੰਨ ਤੇ ਇੱਕ ਲਾ ਇੱਕ ਕਦਮ ਵੀ ਨਹੀਂ ਪਾਸੇ ਪੱਟਣਗੇ ਉਹ ਬੰਦੇ। ਤੁਸੀਂ ਕਿਉਂ ਘਬਰਾਉਣਾ? ਕੋਈ ਤੁਹਾਨੂੰ ਕੋਈ ਤੁਹਾਨੂੰ ਕੁਛ ਕਹਿੰਦੇ ਨਹੀਂ, ਕੋਈ ਤੁਹਾਡੇ ਕੋਈ ਸੱਟ ਪੇਟ ਨਹੀਂ ਮਾਰਦੇ, ਕੋਈ ਤੁਹਾਨੂੰ ਕੁਛ ਨਹੀਂ ਕਹਿੰਦੇ। ਤੁਸੀਂ ਬੇਫਿਕਰ ਹੋ, ਤੁਸੀਂ ਬੇਫਿਕਰ ਚਲੋ, ਉਹ ਕਾਨੂੰਨ ਦੇ ਮੁਤਾਬਕ ਚੱਲੋ। ਤੁਸੀਂ ਉਹ ਕਾਨੂੰਨ ਦਾ ਦਰਵਾਜ਼ਾ ਨਾ ਖੜਕਾਇਆ, ਉਹਨਾਂ ਤੁਹਾਡੇ ਸਿੱਧਾ ਨਹੀਂ ਕੋਈ ਗੱਲ, ਕਾਨੂੰਨ ਦਾ ਦਰਵਾਜ਼ਾ ਕਾਨੂੰਨ। ਹੁਣ ਤੁਹਾਡੇ ਤੁਸੀਂ ਕਿਹਾ ਬਈ ਨਾਨਕਸਰ ਨੇ ਕੇਸ ਕਰਤਾ, ਨਾਨਕਸਰ ਤੇ ਕੇਸ ਕਰ। ਨਾਨਕਸਰ Dhan Dhan Baba Isher Singh Ji ਮਹਾਰਾਜ ਦਾ ਬਣਾਇਆ ਹੋਇਆ ਸਥਾਨ ਆ, ਉਹਨਾਂ ਨੇ ਬਣਾਇਆ ਉਹਨੇ ਬਣਾਇਆ ਸਥਾਨ ਧੰਨ ਵੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਯਾਦ ਵਿੱਚ ਬਣਾਇਆ। ਉਹਨੇ ਉੱਥੇ ਮਰਿਆਦਾ ਲਿਖ ਕੇ ਲਾਤੀ ਸੀ ਮੂਹਰੇ ਵੀ ਉਹ ਜਦੋਂ ਬਣਾਇਆ ਸਥਾਨ, ਉਹ ਸਥਾਨ ਲਾਗੂ ਹੋਣੀ, ਉਹ ਲਾਗੂ ਕਰਾਉਣਗੇ। ਸਾਡਾ ਸਾ ਅਸੀਂ ਵੀ ਸਾਨੂੰ ਜੇ ਹੰਸਰਾ ਪਰਿਵਾਰ ਨੂੰ ਜੇ ਜਾਨ ਦੀ ਬਾਜੀ ਦੇਣ ਲਈ ਪੈ ਜਾਏ, ਅਸੀਂ ਉਹ ਵੀ ਦੇਵਾਂਗੇ, ਪਰ ਇਹ ਕੇਸ ਉਹਨਾਂ ਦਾ ਲਾਇਆ, ਉਹ ਕਰਦੇ ਆ, ਪਰ ਅਸੀਂ ਸਾਡੇ ਨਾਲ ਜਿਹੜੀ ਗੱਲ ਹੋਊਗੀ, ਅਸੀਂ ਡਿਫਰੈਂਟ ਗੱਲ ਕਰਾਂਗੇ ਤੁਹਾਡੇ ਨਾਲ। ਹਾਂਜੀ, ਹੁਣ ਜਿਹੜਾ ਕੇਸ ਆ ਮੈਂ ਵੀ ਦੱਸਦਾ, ਤੁਸੀਂ ਕਹਿੰਦੇ ਵੀ ਨਾਨਕਸਰੀਆਂ ਨੇ ਕੇਸ ਲਾਤਾ ਮੇਰੇ ਤੇ। ਨਾਨਕਸਰ ਦਾ ਧੁੰਦਾ ਜੀ, ਝੂਠ ਨਾ ਬੋਲੋ, ਤੁਸੀਂ ਸਭ ਜਾਣਦੇ ਹੋ। ਅਗਰ ਤੁਸੀਂ ਇੱਕ ਪਰਸਨ ਵੀ ਇਹ ਦਸਤਾਰ ਜਿਹੜੀ ਸਜਾਈ ਆ, ਉਹਦਾ ਵੀ ਕਦਰ ਕਰਦੇ ਹੋ। ਪਹਿਲਾ ਕੇਸ ਆ ਨਾਨਕਸਰ ਦਾ, ਦੂਜਾ ਪੰਜ ਕੇਸ ਆ ਦੁੱਖ ਭੰਜਨੀ ਬੇਰੀ ਦਾ, ਤੀਜਾ ਕੇਸ ਆ ਦਰਬਾਰ ਸਾਹਿਬ ਦਾ, ਚੌਥਾ ਕੇਸ ਆ ਆਪਣਾ ਸਰੋਵਰ ਵਾਲੇ, ਪੰਜਵਾਂ ਕੇਸ ਆ ਭੋਰਾ ਸਾਹਿਬ ਬਾਰੇ, ਛੇਵਾਂ ਕੇਸ ਆ ਬਾਬਾ ਬੁੱਢਾ ਜੀ ਸਾਹਿਬ ਬਾਰੇ, ਸੱਤਵਾਂ ਕੇਸ ਆ ਤੁਸੀਂ ਸਿੱਖੀ ਪਹਿਰਾਵੇ ਨੂੰ ਨਕਾਰਿਆ, ਤੇ ਅੱਠਵਾਂ ਕੇਸ ਆ ਨਿਸ਼ਾਨ ਸਾਹਿਬ ਮੱਥਾ ਟੇਕਣ ਵਾਲੇ ਤੇ ਦੁੱਧ ਨਾ ਧੋਣ ਵਾਲੇ, ਤੇ ਨੌਵਾਂ ਕੇਸ ਆ ਹੇਮਕੁੰਟ ਸਾਹਿਬ ਬਾਰੇ, ਤੇ ਦਸਵਾਂ ਕੇਸ ਆ ਪੰਜ ਪਿਆਰੇ ਸੀ ਪੰਜ ਪਿਆਰੇ ਸੀਸ ਕੱਟਣ ਵਾਲੇ, ਬਾਬਾ ਦੀਪ ਸਿੰਘ ਜੀ ਸੀਸ ਕੱਟ ਰਹੇ। ਇਹ ਦਸ ਕੇਸ। ਇਸ ਕਰਕੇ ਦਾਸ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਦਾਸ ਦਾ ਨਾਮ ਤੁਸੀਂ ਨਾ ਲਓ। ਜੇ ਅਸੀਂ ਕਿਸੇ ਇੱਥੇ ਇੱਥੇ ਵੀ ਅਸੀਂ ਕਾਨੂੰਨ ਦੇ ਮੁਤਾਬਕ ਰਹਿੰਦੇ ਹਾਂ, ਭਾਰਤ 'ਚ ਵੀ ਕਾਨੂੰਨ ਦੇ ਮੁਤਾਬਕ ਵੀ ਅਸੀਂ ਰਹਾਂਗੇ। ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਉਹ ਮੁੰਡੇ ਨੂੰ ਵੀ ਦਾਸ ਬੇਨਤੀ ਕਰਕੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਸਤਿਕਾਰਯੋਗ ਧੁੰਦਾ ਜੀ ਦਾ ਵੀ ਕਾਨੂੰਨ ਦੇ ਨਾਲ ਗੱਲ ਕਰੋ। ਸਤਿਕਾਰਯੋਗ ਧੁੰਦਾ ਜੀ, ਅਸੀਂ ਦੇਖੋ ਤੁਹਾਨੂੰ ਬੜੇ ਪਿਆਰ ਨਾਲ ਬੋਲਦੇ ਹਾਂ, ਜੀ ਜੀ ਕਰਕੇ ਬੋਲਦੇ ਹਾਂ ਵੀ। ਇਸ ਕਰਕੇ ਮੈਂ ਇਸ ਨੂੰ ਇਹੀ ਬੇਨਤੀ ਕਰਦਾ ਵੀ ਐਵੇਂ ਤੁਸੀਂ ਨਾ ਵੀ ਤੜਫੀ ਨਾ ਜਾਓ, ਸਾਰਾ ਕੁਛ ਹੁਣ ਕਾਨੂੰਨ ਨੂੰ ਕਰ ਲੈਣ ਦਿਓ, ਆਪਦੇ ਕਾਨੂੰਨ ਦੇ ਮੁਤਾਬਕ ਸਭ ਸਭ ਕੁਝ ਦੱਸੀ ਜਾਵਾਂਗੇ, ਤੁਹਾਨੂੰ ਨਾਲ ਦੀਆਂ ਸਭ ਕੁਝ ਦੱਸੀ ਜਾਵਾਂਗੇ। ਹੁਣ ਹੁਣ ਰਿਟਾਂ ਪੈ ਰਹੀਆਂ ਜੀ, ਹੁਣ ਵੀ ਡੀਜੀਪੀ ਕੋਲ ਜਾ ਰਿਹਾ ਕੇਸ ਹਾਈ ਕੋਰਟ ਵੱਲੋਂ ਵੀ ਉਹਨਾਂ ਨੂੰ ਵੀ ਅੰਦਰ ਕਿਉਂ ਨਹੀਂ ਕੀਤਾ ਗਿਆ। ਹੁਣ ਇਹ ਜਾ ਰਹੀਆਂ ਗੱਲਾਂ। ਹੁਣ ਤੁਸੀਂ ਆਪਦਾ ਜੋ ਲਾਓ, ਆਪਦਾ ਜੋ ਬਿਹਤਰ ਹੈ। ਹਰੇ ਵੀ ਸੰਸਲਾਹ ਦਿੰਦਾ ਦਾਸ, ਜਾ ਕੇ ਨਾਨਕਸਰ ਮਾਫੀ ਮੰਗੋ ਵੀ ਗਲਤੀ ਹੋ ਗਈ, Dhan Dhan Baba Isher Singh Ji ਮਹਾਰਾਜ ਦੇ ਦਰ ਤੇ ਜਾ ਕੇ ਮੱਥਾ ਟੇਕੋ, ਬਾਬਾ ਨੰਦ ਸਿੰਘ ਜੀ ਬਾਬਾ ਮਾਫੀ ਮੰਗੋ। ਇਹ ਤੁਹਾਡੇ ਤੋਂ ਬਚਾਅ ਦਾ ਸਾਧਨ। ਤੁਸੀਂ ਬੋਲੋ, ਜੇ ਤੁਸੀਂ ਬੋਲਣਾ ਚਾਹੁੰਦੇ ਨਾ, ਪਖੰਡੀ ਸਾਧਾਂ ਵਾਲੇ ਬੋਲੋ। ਪਖੰਡੀ ਸਾਧ ਬਹੁਤ ਦੁਨੀਆ ਭਰੀ ਪਈ ਹੈ। ਭਗਤਾਂ ਤੋਂ ਮਾਨ ਗੁਰੂ ਸਾਹਿਬ ਦੇ ਗੁਰੂ ਸਾਹਿਬ ਦੇ ਵਿੱਚ ਦਿੱਤੀ ਹੋਈ ਹੈ, ਭਗਤਾਂ ਦੀ ਬਾਣੀ ਦਰਜ ਕੀਤੀ ਹੈ।
ਪਖੰਡੀ ਸਾਧੂ ਨੂੰ ਬੋਲੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ ਉਹ ਜਿਹੜੇ ਗੁ- ਗੁਰਦੁਆਰੇ ਟੱਲ ਖੜਕਾਉਂਦੇ ਆ, ਉਹ ਗੁਰਦੁਆਰੇ ਗੁਰਦੁਆਰੇ ਬਣਾ ਕੇ ਗੁਰਦੁਆਰੇ ਟੱਲ ਖੜਕਾਉਂਦੇ ਆ ਮੰਦਰਾਂ ਵਾਲੇ, ਉਹ ਉਹ ਪਖੰਡੀ ਸਾਧ ਆ। ਉਹ ਪਖੰਡੀ ਸਾਧ ਜਿਹਨਾਂ ਨੇ ਮਰਿਆਦਾ ਭੰਗ ਕਰਦੇ ਆ, ਉਹ ਪਖੰਡੀ ਸਾਧ ਜਿਹੜੇ ਵੀ ਗੱਲ ਵੀ ਉਹ ਇਹ ਨਾਲ ਜਿਹੜੇ ਵੀ ਜਿਹੜੇ ਨਾਨਕਸਰ ਦੁਆਰਾ ਇੱਥੇ ਨਗਾਰਾ ਵਜਾਇਆ ਜਾਂਦਾ, ਨਗਾਰੇ ਵਜਾਏ ਜਾਂਦੇ ਆ। ਪਖੰਡੀ ਸਾਧ ਕਰੋ ਤੇ ਆਵਾਜ਼ ਉਠਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਤਿੰਨ ਤਿੰਨ ਵਿਆਹ ਕਰਵਾਉਂਦੇ ਆ ਸਾਧੂ ਪਹਿਰਾਵੇ ਦੇ ਵਿੱਚ, ਕੁੜੀਆਂ ਦੀਆਂ ਇੱਜ਼ਤਾਂ ਲੁੱਟਦੇ ਆ ਆਪਦੇ ਪਿੰਡ 'ਚ, ਆਪਦੇ ਇਲਾਕੇ 'ਚ, ਉਹ ਪਖੰਡੀ ਸਾਧ ਹੁੰਦੇ ਆ ਉਹ ਤੇ। ਪਰ ਨਾਨਕਸਰ ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਇਹੋ ਜਿਹੀ ਗੱਲਾਂ ਨਾ ਕਰੋ, ਬਿਹਤਰ ਇਹ ਆ ਤੁਸੀਂ ਜੇ ਨਾਨਕਸਰ ਬੋਲੋਗੇ, ਅਸੀਂ ਗੱਜ ਵੱਜ ਕੇ ਬੋਲਾਂਗੇ, ਗੱਜ ਵੱਜ ਕੇ ਤੁਹਾਡੇ ਤੇ ਕੇਸ ਹੋਣਗੇ, ਬੰਦੇ ਉੱਠਣਗੇ, ਪਹਿਲਾਂ ਕੇਸ ਕਰਨਗੇ। ਪਰ ਆਪਨੇ ਹੁਣ ਤੁਸੀਂ ਆਪ ਹੀ ਦੱਸ ਦਿਓ ਕਿ ਤੇਰਾਂ ਰਿਟਾਂ ਹੋ ਗਈਆਂ ਮੇਰੇ ਤੇ, ਉਹ ਤਾਂ ਕਹਿੰਦੇ ਸੀ ਦਸ ਲਏ ਆ, ਤੁਸੀਂ ਤਿੰਨ ਬਣੇ ਹੋਰ ਕੋਲੇ ਲੱਗ ਗਿਆ, ਉਹਨਾਂ ਨਾਲ ਲਈ ਜਾਂਦੇ ਹੋ। ਇਹ ਬੇਨਤੀ ਹੈ ਸਾਡੇ, ਮੇਰਾ ਖਿਆਲ ਤੁਸੀਂ ਸਵੀਕਾਰ ਕਰੋਗੇ, ਤੁਸੀਂ ਬਹੁਤ ਸਮਝਦਾਰ ਹੋ, ਬੜੇ ਸਿਆਣੇ ਹੋ ਤੁਸੀਂ, ਸੋ ਇਸ ਦਾ ਸਤਿਕਾਰ ਕਰਦੇ। ਮੇਰੇ ਖਿਆਲ ਤੁਸੀਂ ਇੰਨੀਆਂ ਕੀ ਬੇਨਤੀ ਬਹੁਤ ਆ। ਅੰਤ ਵਿੱਚ ਕੋਈ ਕਿਸੇ ਸੰਗ ਸਾਧ ਸੰਗਤ ਦੇ ਕਿਸੇ ਵੀ ਦਿਲ ਮਨ ਤੋਂ ਤੁਸੀਂ ਠੇਸ ਪਹੁੰਚੀ ਹੋਵੇ, ਦੱਸ ਦਿਓ, ਕੋਈ ਤੁਹਾਨੂੰ ਤੋਂ ਮਾਫੀ ਮੰਗਦਾ।